ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਨੇਵਾਲ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ। ਸੋ ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਕਿਸਾਨ ਭਰਾਵਾਂ ਦਾ ਝੋਨਾ ਵੱਢ ਹੋ ਗਿਆ, ਤਿਆਰ ਹੋ ਕੇ ਮੰਡੀਆਂ 'ਚ ਆਉਣ ਲੱਗ ਪਿਆ। ਸੋ ਇੱਥੋਂ ਦੇ ਮੇਰੇ ਨਾਲ ਸਤਿਕਾਰਯੋਗ ਹੇਮਰਾਜ ਰਾਜੀ ਚੇਅਰਮੈਨ ਸਾਹਿਬ, ਸਾਡੇ ਸਾਰੇ ਸਤਿਕਾਰਯੋਗ ਮਲਕੀਤ ਸਿੰਘ ਲੰਬੜਦਾਰ ਜੀ, ਧਾਲੀਵਾਲ ਸਾਹਿਬ, ਸਾਡੇ ਸਰਜੀਤ ਸਿੰਘ ਜੀ, ਸਾਰੇ ਹੀ ਜਸਪਾਲ ਸਿੰਘ ਗਰੇਵਾਲ, ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਮੇਰੇ ਨਾਲ ਖੜੀ ਹੈ। ਸੋ ਅੱਜ ਐਸਡੀਐਮ ਸਾਡੇ ਸਲੀਨ ਕੌਰ ਭੁੱਲਰ ਜੀ ਨਾਲ ਆਏ। ਸੋ ਸਾਡੇ ਇਸ ਦਾਣਾ ਮੰਡੀ ਦੇ ਵੀ ਅਫਸਰ ਸਾਹਿਬਾਨ ਨਾਲ। ਸੋ ਅੱਜ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਰੇਟ ਇਸ ਦਾਣਾ ਮੰਡੀਆਂ ਦਾ ਅਨਾਜ ਦਾ ਸ਼ੁਰੂਆਤ ਕੀਤੀ ਗਈ 2399 ਰੁਪਏ, ਸੋ ਉਹਦੇ ਲਈ ਅੱਜ ਢੇਰੀ ਦੀ ਬੋਲੀ ਕੀਤੀ ਗਈ। ਬਹੁਤ ਸਾਫ਼ ਸੁਥਰਾ ਜਿਹੜੀ ਫਸਲ ਆ ਰਹੀ ਹੈ, ਝੋਨਾ ਸਾਫ਼ ਸੁਥਰਾ ਆ ਰਿਹਾ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਕਿਸਾਨ ਭਰਾਵਾਂ ਨਾਲ ਵਾਅਦਾ ਕਰਦੇ ਹਾਂ ਕਿ ਇੱਕ ਇੱਕ ਦਾਣਾ ਉਠਾਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 24 ਤੋਂ 48 ਘੰਟਿਆਂ ਦੇ ਵਿੱਚ ਇਹਨਾਂ ਸਾਰੇ ਭਰਾਵਾਂ ਦੀ ਜਿਹੜੀ ਪੇਮੈਂਟ ਹੈ ਇਹਨਾਂ ਦੇ ਅਕਾਊਂਟ ਦੇ ਵਿੱਚ ਆਊਗੀ। ਸੋ ਪਿਛਲੀ ਵਾਰ ਜਿਵੇਂ ਪ੍ਰੋਬਲਮ ਆਈ ਸੀ, ਕਿਉਂਕਿ ਕੇਂਦਰ ਜਿਹੜੀ ਹੈ ਪੰਜਾਬ ਨੂੰ ਮਤਰੇਈ ਮਾਂ ਵਾਲਾ ਸਲੂਕ ਕਰਦਾ, ਇਸ ਵਾਰ ਵੀ ਦੇਖ ਲਓ ਫਸਲ ਮੰਡੀਆਂ 'ਚ ਆ ਚੁੱਕੀ ਹੈ, ਅਜੇ ਤੱਕ ਉਹਨਾਂ ਦੀਆਂ ਕੋਈ ਟੀਮਾਂ ਨਿਰੀਖਣ ਕਰਨ ਨਹੀਂ ਆਈਆਂ। ਪਰ ਫਿਰ ਵੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਗਾਈ ਹੈ, ਹੁਕਮ ਲਾਏ ਆ ਕਿ ਅਫਸਰ ਸਾਹਿਬਾਨਾਂ ਨੂੰ ਵੀ, ਸਾਨੂੰ ਵੀ ਕਿਹਾ ਕਿ ਜਾ ਕੇ ਇੱਕ ਇੱਕ ਦਾਣਾ ਜਿਹੜਾ ਮੰਡੀਆਂ ਤੋਂ ਖਰੀਦਿਆ ਜਾਊਗਾ। ਸਾਰੇ ਪਿਛਲੀ ਵਾਰ ਆੜ੍ਹਤੀ ਭਰਾਵਾਂ ਨੇ ਬਹੁਤ ਸਾਥ ਦਿੱਤਾ, ਸੈਲਰ ਵਾਲੇ ਭਰਾਵਾਂ ਨੇ ਬਹੁਤ ਸਾਥ ਦਿੱਤਾ। ਸੋ ਇਸ ਵਾਰ ਵੀ ਸਾਰਾ ਸਾਥ ਦੇਣਗੇ। ਵੱਧ ਤੋਂ ਵੱਧ 72 ਘੰਟੇ ਤੋਂ ਲੇਟ ਫਸਲ ਨੇ ਇਹ ਨਹੀਂ ਹੋ ਸਕਦਾ ਕਿ ਇੱਥੋਂ ਦਾਣੇ ਨਹੀਂ ਚੱਕੇ ਜਾਂਦੇ। 72 ਘੰਟੇ ਦੇ ਅੰਦਰ ਅੰਦਰ ਜਿਹੜਾ ਸਾਰਾ ਮਾਲ ਇੱਥੋਂ ਚੱਕਿਆ ਜਾਊਗਾ। ਹਰ ਇੱਕ ਦਾ 24 ਤੋਂ 48 ਘੰਟਿਆਂ ਦੀ ਪੇਮੈਂਟ ਜਿਹੜੀ ਇਹਨਾਂ ਦੇ ਅਕਾਊਂਟ 'ਚ ਆ ਜਾਊਗੀ, ਕਿਉਂਕਿ ਇਹਨਾਂ ਨੇ ਹੀ ਸਾਨੂੰ ਸੇਵਾਦਾਰ ਬਣਾਇਆ। ਪੰਜਾਬ ਸਰਕਾਰ ਪੂਰੇ ਕਿਸਾਨ ਭਰਾਵਾਂ ਦੇ ਨਾਲ ਹੈ। ਇਹ ਜਿਵੇਂ ਵੀ ਔਰ ਅਫਸਰ ਸਾਹਿਬਾਨਾਂ ਨੂੰ ਮੈਂ ਵੀ ਅੱਜ ਕਹਿ ਦਿੱਤਾ ਕਿ ਕੋਈ ਵੀ ਪ੍ਰੋਬਲਮ ਇੱਥੇ ਨਾ ਆਵੇ, ਨਾ ਲੇਬਰ ਦੀ ਪ੍ਰੋਬਲਮ ਹੋਵੇ, ਨਾ ਕੋਈ ਬੋਰੀਆਂ ਦੀ ਪ੍ਰੋਬਲਮ ਹੋਵੇ, ਨਾ ਦਾਣਾ ਚੱਕਣ ਦੀ ਹੋਵੇ, ਨਾ ਹੀ ਕੋਈ ਪੇਮੈਂਟ ਦੀ ਪ੍ਰੋਬਲਮ ਹੋਵੇ। ਸੋ ਸਾਰੀ ਸਰਕਾਰ ਨੂੰ ਸਾਡੇ ਬਜ਼ੁਰਗ ਭਰਾ ਸਾਰੇ ਨਾਲ ਨੇ। ਸੋ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਸਰ, ਜਿਸ ਤਰ੍ਹਾਂ ਤੁਸੀਂ ਗੱਲ ਜ਼ਿਕਰ ਕੀਤਾ ਹੈ, ਲਿਫਟਿੰਗ ਦੀ ਪ੍ਰੋਬਲਮ ਨਹੀਂ ਆਊਗੀ। ਜਿਹੜਾ ਝੋਨਾ ਬਹੁਤ ਜ਼ਿਆਦਾ ਕੁਆਂਟੀਟੀ ਚ ਆਉਂਦਾ, ਕੀ ਮੰਡੀਆਂ 'ਚ ਇੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਨਹੀਂ, ਸਾਡੇ ਵੱਲੋਂ ਪੂਰੇ ਪ੍ਰਬੰਧ ਗਏ ਨੇ, ਸਾਰਾ ਹੀ ਝੋਨਾ ਮੈਂ ਦੱਸਿਆ ਚੱਕਾਂਗੇ। ਸੋ ਜਿਹੜੀ ਇਹ ਕੇਂਦਰ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ, ਜਿਵੇਂ ਹੜ੍ਹਾਂ ਦੇ ਵਿੱਚ ਵੀ ਹੁਣ ਤੁਸੀਂ ਆਪਾਂ ਦੇਖਿਆ ਪਿਛਲੀ ਵਾਰੀ ਅਨਾਜ ਦੇ ਵਿੱਚ ਹੋਇਆ, ਹੁਣ ਪੰਜਾਬ 'ਚ ਐਡੇ ਵੱਡੇ ਹੜ੍ਹ ਆਏ ਹੋਏ ਆ, ਉਹਦੇ ਵਿੱਚ ਸਾਡੇ ਨਾਲ ਉਹਨਾਂ ਨੇ ਕਿੰਨਾ ਮਾੜਾ ਸਲੂਕ ਕੀਤਾ, ਉਸ ਪੀੜਤ ਪਰਿਵਾਰਾਂ ਦਾ ਮਜ਼ਾਕ ਉਡਾਇਆ। ਸੋ 1600 ਕਰੋੜ ਕਹਿ ਕੇ ਉਹ ਵੀ ਨਹੀਂ ਕਹਿੰਦੇ ਨਹੀਂ ਦੇਣਾ। ਸੋ ਪੰਜਾਬੀ ਆ, ਪੰਜਾਬ ਪਰ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬੀ ਖੁਦ ਖੜਾ ਹੋਣਾ ਜਾਣਦਾ, ਕਿਉਂਕਿ ਮਾਲਕਾਂ ਦੀ ਤਾਕਤ ਹੈ, ਪਰਮਾਤਮਾ ਦੀ ਤਾਕਤ ਹੈ, ਗੁਰੂ ਸਾਹਿਬਾਨਾਂ ਦੀ ਤਾਕਤ ਹੈ, ਪੰਜਾਬੀ ਖੜਾ ਹੋਣਾ ਜਾਣਦੇ ਆ।
ਜੀ ਸਸਰਾਲੀ ਦੇ ਵਿੱਚ ਵੀ
ਸੋ ਇਹ ਜਿਵੇਂ ਸ਼ੁਰੂ ਤੋਂ ਹੀ ਮਤਰੇਈ ਵਾਲਾ ਸਲੂਕ ਸਮਝਦੇ ਆ, ਪਰ ਕਰਦੇ ਆ, ਪਰ ਪੰਜਾਬੀ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਆ ਤੇ ਚੜ੍ਹਦੀ ਕਲਾ 'ਚ ਰਵਾਂਗੇ। ਸਾਡੇ ਹਲਕੇ ਸਸਰਾਲੀ ਦੇ ਵਿੱਚ ਵੀ ਬਹੁਤ ਜਿਹੜਾ ਬੰਨ੍ਹ ਟੁੱਟਿਆ ਹੋਇਆ, ਉਹਦੇ ਲਈ ਤਿੰਨ ਜਿਹੜੀਆਂ ਪਾਣੀ ਦੇ ਵਿੱਚ ਚੱਲਣ ਵਾਲੀਆਂ ਪੋਪੂਲਰ ਮਸ਼ੀਨਾਂ ਲੱਗੀਆਂ ਹੋਈਆਂ, ਪਾਣੀ ਦਾ ਵਹਾਅ ਕਾਫੀ ਦੂਸਰੀ ਸਾਈਡ ਨੂੰ ਕਰਤਾ। ਜਿਉਂ ਹੀ ਪਾਣੀ ਦਾ ਵਹਾਅ ਘਟੂਗਾ, ਤੁਸੀਂ ਬੰਦ ਦਾ ਕੰਮ ਜਿਹੜਾ ਨਾਲ ਦੀ ਨਾਲ ਸਟਾਰਟ ਹੋ ਜਾਏਗਾ। ਜਿਹੜੇ 5-700 ਏਕੜ ਪਿੰਡ ਕਿਸਾਨ ਭਰਾਵਾਂ ਦੀ ਜ਼ਮੀਨ ਰੁੜ ਗਈ ਹੈ, ਉਹਨਾਂ ਦੀ ਵਧੀਆ ਮੁਆਵਜ਼ਾ ਵੀ ਮਿਲੂਗਾ ਜਿੰਨਾ ਵੀ ਸਾਡੇ ਵੱਲੋਂ ਐਲਾਨ ਕੀਤਾ ਗਿਆ। ਤੇ ਨਾਲ ਦੀ ਨਾਲ ਉਹਨਾਂ ਦਾ ਵਾਅਦਾ ਕਿ ਸਾਰੇ ਹੀ ਕਿਸਾਨ ਭਰਾ ਖੜ੍ਹੇ ਆ ਤੇ ਸਾਰੇ ਕਹਿੰਦੇ ਅਸੀਂ ਖੁਦ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਾਵਾਂਗੇ, ਉਹਨਾਂ ਦੀ ਫਸਲ ਦੁਬਾਰਾ ਉਪਜਾਊ ਵਾਲੀ ਬਣਾਵਾਂਗੇ।
ਦੀ ਇੰਤਜ਼ਾਮ ਕਿੱਦਾਂ ਕੀਤੇ ਗਏ ਕਿਸਾਨ ਜਿਹੜੇ ਇੱਥੇ ਆ ਰਹੇ ਨੇ ਆਪਣੀ ਫਸਲ ਲੈ ਕੇ, ਪਾਣੀ ਦਾ ਜਾਂ
ਦੇਖੋ, ਸਾਰੇ ਆੜ੍ਹਤੀ ਭਰਾਵਾਂ ਨੇ ਜਿਹੜਾ ਬੰਦੋਬਸਤ ਕੀਤਾ ਹੋਇਆ, ਨਾਲ ਸਾਡੇ ਚੇਅਰਮੈਨ ਹੇਮਰਾਜ ਰਾਠੀ ਜੀ ਹੈ ਜੋ ਇੱਥੋਂ ਚੇਅਰਮੈਨ ਬਣਾਏ, ਕਿਉਂਕਿ ਜਦੋਂ ਲਾਣੇਦਾਰ ਬਣ ਜਾਂਦਾ ਕੋਈ ਚੌਧਰੀ ਬਣਾ ਲਈਏ, ਹੈ ਵੀ ਚੌਧਰੀ, ਇਸ ਮੰਡੀ ਦਾ ਚੌਧਰੀ ਬਣਾਤਾ। ਤੇ ਹੁਣ ਮੈਂ ਜ਼ਿਆਦਾ ਜ਼ਿੰਮੇਵਾਰੀ ਇਹਨੂੰ ਦਿੱਤੀ ਹੋਈ ਹੈ ਕਿ ਸਾਰੇ ਬੰਦੋਬਸਤ ਇੱਥੇ ਰਹਿ ਕੇ ਕਿਸਾਨ ਭਰਾਵਾਂ ਦੇ ਨਾਲ, ਇੱਥੋਂ ਤੱਕ ਲੇਬਰ ਦਾ ਵੀ ਜਿਹੜਾ ਖਿਆਲ ਰੱਖਿਆ ਜਾਵੇ ਤੇ ਨਾਲ ਹੋ ਕੇ ਹਰ ਕੰਮ ਜਿਹੜਾ ਇਹ ਬਹੁਤ ਮਿਹਨਤੀ ਹੈ, ਇੱਥੇ ਰਹੂਗਾ ਤੇ ਸਾਰੇ ਕਿਸਾਨ ਭਰਾਵਾਂ ਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ ਜਾਏਗੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਸਰ?
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਕਰ ਰੁਕ ਜਾ।
ਥੋੜੀ ਆਦੀ ਥੱਲੇ ਕਰ ਲਓ।
ਆਵਾਜ਼ ਉੱਚੀ ਕਰਿਓ, ਆਵਾਜ਼ ਉੱਚੀ।
ਮੁੰਡੀਆ ਸਾਹਿਬ ਜਾਣਾ ਦਾਣਾ ਮੰਡੀ ਦੇ ਵਿੱਚ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ।
ਆ ਯਾਰ।
ਸਾਡੇ ਐਸਡੀਐਮ ਸਾਹਿਬ ਇੰਦਰ ਭੁੱਲਰ ਜੀ ਪਹੁੰਚੇ ਆ, ਸਾਡੇ ਆੜ੍ਹਤੀਏ ਭਰਾ, ਕਿਸਾਨ ਭਰਾ, ਜਿੰਨੇ ਵੀ ਮਜ਼ਦੂਰ ਭਰਾ, ਆਮ ਆਦਮੀ ਪਾਰਟੀ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਆ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ।
ਅਮਨ ਜੀ, ਲੇਟ ਹੋ ਗਏ ਤੁਸੀਂ। ਅਸੀਂ ਤਾਂ ਯਾਰ ਪੱਪੀ ਦੇ ਮਸਲੇ 'ਚ ਗਏ।
ਬਾਈ ਜੀ, ਪੂਰੇ ਪ੍ਰਬੰਧ ਇੱਥੇ, ਕਿਸੇ ਵੀ ਜ਼ਿਮੀਂਦਾਰ ਨੂੰ, ਕਿਸਾਨ ਨੂੰ, ਆੜ੍ਹਤੀਏ ਨੂੰ, ਕਿਸੇ ਵੀ ਮਜ਼ਦੂਰ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ।
ਤੋਂ ਬਾਅਦ ਹਾਂ, ਬਹੁਤ ਤਗੜਾ ਬੰਦਾ ਉਹ।
ਇੱਕ ਇੱਕ ਦਾਣਾ ਚੱਕਿਆ ਜਾਊਗਾ। ਸਾਰੇ ਪਾਣੀ ਦੇ ਇੰਤਜ਼ਾਮ ਬਾਈ ਜੀ, ਤੁਸੀਂ ਨਿਗਾਹ ਮਾਰ ਲਿਓ ਜਾ ਕੇ, ਤੁਸੀਂ ਸਾਰੇ ਪਾਣੀ ਦਾ ਪ੍ਰਬੰਧ ਹੈ, ਆਪਣੇ ਬਾਥਰੂਮਾਂ ਦਾ ਪ੍ਰਬੰਧ ਹੈ।
ਆਓ ਜੀ ਨੰਬਰਦਾਰ ਸਾਹਿਬ, ਅੱਜ ਖਰੀਦ ਸ਼ੁਰੂ ਹੋ ਗਈ ਆ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੇ ਜਿਹੜੇ ਪ੍ਰਬੰਧ?
ਜੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਵਾ, ਮੇਰਾ ਅੱਧਾ ਕਿਲੋਮੀਟਰ ਦੂਰ ਘਰ ਤੇ ਨਾਲੇ ਹੈ, ਮੈਂ 24 ਘੰਟੇ ਸੇਵਾ ਵਿੱਚ ਰਹੂੰਗਾ ਜੀ।
ਸਰਕਾਰ ਦੇ ਪ੍ਰਬੰਧ ਪੂਰੇ ਕੀਤੇ ਹੋਏ ਨੇ ਜੀ।
ਸੇਵਾਦਾਰ ਸਾਰਿਆਂ ਪੱਤਰਕਾਰ ਭਰਾਵਾਂ ਦਾ ਧੰਨਵਾਦ, ਜਿਹੜੇ ਸਮੇਂ-ਸਮੇਂ ਸਿਰ ਸਾਡੀ ਜਿਹੜੀ ਆਵਾਜ਼ ਲੋਕਾਂ ਤੱਕ
ਮੰਡੀ ਦੇ ਵਿੱਚ ਦੇਖਿਆ ਸਫਾਈ ਬਹੁਤ ਆ, ਢੇਰੇ ਦੀ ਸਫਾਈ ਕੀਤੀ ਆ ਬਹੁਤ ਜ਼ਿਆਦਾ, ਤੇ ਕੁਛ ਕਿਸਾਨਾਂ ਨੇ ਮੌਸਮ ਦੀ ਖਰਾਬੀ ਕਰਕੇ ਚੌਲ ਵਢਾ ਲਏ ਸੀ, ਕੁਝ ਨਰਮ ਸੀਗੇ,
ਕਿਸਾਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਸਰ ਜਿਹੜਾ?
ਕਿਸਾਨਾਂ ਨੂੰ ਬੇਨਤੀ ਕਰਦਾ ਹਾਂ ਵੀ ਜੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਆਵੇ, ਤੁਸੀਂ ਮੈਨੂੰ ਦੱਸਿਓ।
ਉਹ ਸੁਕਾ ਕੇ ਚੌਲ ਬਿਲਕੁਲ ਸਰਕਾਰ ਖਰੀਦੂਗੀ। ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਦਾਣਾ ਦਾਣਾ ਚੁੱਕਾਂਗੇ।
ਸਾਡੇ ਸਟਾਫ ਹੈਗਾ ਪੂਰਾ ਜਿੰਨਾ ਵੀ ਹੈ, ਇਹ ਕਿਸਾਨਾਂ ਦੇ ਨਾਲ ਆ, ਮੈਂ ਵੀ ਕਿਸਾਨ ਦਾ ਹੀ ਪੁੱਤ ਹਾਂ।
ਵੀ ਕਿਸਾਨਾਂ ਨੂੰ ਵੀ ਅਪੀਲ ਕੀਤੀ ਗਈ ਆ, ਅਸੀਂ ਵੀ ਕਿਸਾਨਾਂ ਨੂੰ ਐਜ ਏ ਕਿਸਾਨ ਅਪੀਲ ਕਰਦੇ ਹਾਂ ਕਿ ਮੰਡੀਆਂ ਦੇ ਵਿੱਚ ਝੋਨਾ।
ਧੰਨਵਾਦ ਜੀ।
20 ਤਰੀਕ ਦੇ ਬੈਠੇ ਆ ਅਸੀਂ।
ਸਰਕਾਰ ਨੇ ਸ਼ੁਰੂ ਕੀਤੀ ਹੈ ਜੀ ਅੱਜ ਖਰੀਦ। ਮੰਤਰੀ ਸਾਹਿਬ ਨੇ ਅੱਜ ਸਮਾਂ ਦਿੱਤਾ ਸੀ ਤੇ ਖਰੀਦ ਸ਼ੁਰੂ ਹੋ ਗਈ ਹੈ ਸਾਹਨੇਵਾਲ ਮੰਡੀ 'ਚ ਤੇ ਢੇਰੀਆਂ ਤਿਆਰ ਨੇ, ਬਾਰਦਾਨਾ ਮਿਲ ਕੇ ਹੁਣ ਭਰਾਈ ਹੋ ਜਾਣੀ ਹੈ।
ਠੀਕ ਹੈ, ਜਿਹੜਾ ਗਿੱਲੀ ਆ ਰਹੀ ਹੈ ਜੀਰੀ ਤਾਂ ਕਰਕੇ ਦਿੱਕਤ ਹੈ?
ਨਹੀਂ, ਗਿੱਲੀ ਨਹੀਂ ਕਹਿ ਸਕਦੇ ਜੀ, ਮੌਸਮ ਕਰਕੇ ਥੋੜ੍ਹੀ ਜਿਹੀ ਨਮੀ ਜੀਰੀ 'ਚ ਹੁੰਦੀ ਹੈ। ਗਿੱਲੀ ਆਪਾਂ ਉਹਨੂੰ ਕਹਿੰਦੇ ਆ ਜਿਹਦਾ ਬਹੁਤ ਜ਼ਿਆਦਾ ਮੋਇਸਚਰ ਹੁੰਦਾ। ਜਦੋਂ ਵੀ ਕਿਸਾਨ ਕਟਾਈ ਕਰਦਾ ਤਾਂ ਉਹਦੇ ਵਿੱਚ ਮੌਸਮ ਦੀ ਮਾਰ ਕਰਕੇ, ਨਮੀ ਕਰਕੇ ਇੱਕ ਅੱਧਾ ਪਰਸੈਂਟ ਉੱਪਰ ਥੱਲੇ ਹੁੰਦਾ।
ਫਿਰ ਰੁਕਣਾ ਪੈਂਦਾ ਜੀ ਕਿਸਾਨ ਨੂੰ?
ਨਹੀਂ, ਉਹ ਫਿਰ ਲੇਬਰ ਵੀ ਹਜੇ ਪਤਾ ਨਹੀਂ, ਮਾਹੌਲ ਪੰਜਾਬ ਦਾ ਠੀਕ ਨਹੀਂ, ਲੇਬਰਾਂ ਪੂਰੀਆਂ ਪਹੁੰਚ ਨਹੀਂ ਰਹੀਆਂ ਮੰਡੀ 'ਚ, ਇਸ ਕਰਕੇ ਇੱਕ ਦੋ ਦਿਨ ਦਾ ਉਹ ਲੇਟ ਚੱਲ ਰਿਹਾ। ਪਰ ਜਿਵੇਂ ਹੁਣ ਅੱਜ 30 ਤਰੀਕ ਹੋ ਗਈ, ਹੁਣ ਤੋਂ ਸਮੂਥ ਹੋ ਜੂਗਾ ਜੀ ਪਹਿਲੀਆਂ ਤਰੀਕਾਂ 'ਚ।
ਠੀਕ ਹੈ ਜੀ। ਝਾੜ ਕਿਵੇਂ ਦਾ ਰਿਹਾ, ਕਿਉਂਕਿ ਬਰਸਾਤਾਂ ਕਾਫੀ ਹੋਈਆਂ ਨੇ, ਕਿੰਨਾ ਕੁ ਨੁਕਸਾਨ ਵੀ ਹੋਇਆ?
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿ ਕਾਫੀ ਨੁਕਸਾਨ ਆ। ਪਹਿਲਾਂ ਤਾਂ ਬੀਜ ਵੱਲੋਂ ਸੀਡ ਨਹੀਂ ਵਧੀਆ ਮਿਲੇ, ਸੀਡ ਦੀ ਸ਼ਿਕਾਇਤ ਸੀ। ਉਸ ਤੋਂ ਬਾਅਦ ਮੀਂਹ ਦਾ ਹੋ ਗਿਆ, ਮੀਂਹ ਨਾਲ ਕਾਫੀ ਨੁਕਸਾਨ ਹੋ ਗਿਆ, ਹੜ੍ਹਾਂ ਨਾਲ ਕਾਫੀ ਨੁਕਸਾਨ ਹੋ ਚੁੱਕਿਆ।
ਜੀ, ਇਸ ਵਾਰ ਕਹਿੰਦੇ ਹਲਦੀ ਰੋਗ ਵੀ ਦੇਖਣ ਨੂੰ ਮਿਲਿਆ ਤੇ ਕਿਤੇ ਕਿਤੇ ਦਾਣਾ ਵੀ ਫੋਕਾ ਨਿਕਲਿਆ।
ਮੌਸਮ ਸਿੱਲਾ ਹੋਣ ਕਰਕੇ ਹਲਦੀ ਦਾ ਵੀ ਸ਼ਿਕਾਇਤ ਆਈ ਆ ਤੇ ਕੁਦਰਤੀ ਕਾਫੀ ਮਾਰ ਪਈ ਹੈ ਕਿ ਜ਼ਿਮੀਂਦਾਰਾਂ ਨੂੰ।
ਜੀ, ਤੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ? ਅੱਜ ਮੰਤਰੀ ਸਾਹਿਬ ਪਹੁੰਚੇ ਹੋਏ ਨੇ, ਮੰਡੀਆਂ ਦੀ ਖਰੀਦ ਸ਼ੁਰੂ ਹੋਈ ਹੈ।
ਪੂਰੇ ਪ੍ਰਬੰਧ ਕੀਤੇ ਗਏ ਨੇ ਸਰਕਾਰ ਵੱਲੋਂ। ਬਾਰਦਾਨੇ ਦੇ ਹੋਰ ਜੇ ਵੀ ਜਿਹੜੀ ਵੀ ਹੈਗੀ ਹੈ ਕੋਈ ਕਿੱਲਤ ਆਉਂਦੀ ਹੁੰਦੀ, ਉਹ ਸਾਰੀਆਂ ਪੂਰੀਆਂ, ਕਿੱਲਤ ਨਾ ਆਵੇ, ਜ਼ਿਮੀਂਦਾਰ ਸੁਕਾਲਾ ਜਾਵੇ, ਸੁੱਕਾ ਝੋਨਾ ਲੈ ਕੇ ਆਓ, ਸਵੇਰੇ ਲੈ ਕੇ ਆਓ, ਸ਼ਾਮ ਨੂੰ ਜਾਓ ਤੁਲਾ ਕੇ। ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਆ। ਸਟਾਫ ਵੀ ਸਾਰਾ ਨਾਲ ਆ, ਪੂਰੇ ਪ੍ਰਬੰਧ ਨੇ ਆਪਦੇ ਵੱਲੋਂ, ਸਰਕਾਰ ਵੱਲੋਂ। ਕੋਸ਼ਿਸ਼ ਆ ਵੀ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਾ ਆਵੇ ਕਿਸਾਨ ਨੂੰ।
ਕਰਾਂਗੇ ਤੇ ਪੇਮੈਂਟ ਵੀ ਟਾਈਮ ਤੇ ਦੇਵਾਂਗੇ।
ਨੰਬਰਦਾਰ ਸਾਹਿਬ, ਦੇਖਿਆ ਗਿਆ ਕਿ ਮੌਸਮ ਦੇ ਵਿੱਚ ਕਾਫੀ ਤਬਦੀਲੀ ਆਈ, ਕਿਤੇ ਨਾ ਕਿਤੇ ਜਿਹੜਾ ਫੋਕਾ ਵੀ ਰਿਹਾ ਦਾਣਾ ਤੇ ਕਿਤੇ ਨਾ ਕਿਤੇ ਹੀ ਜਿਹੜਾ ਹਲਦੀ ਰੋਗ ਵੀ ਦੇਖਣ ਨੂੰ ਮਿਲਿਆ ਝੋਨੇ ਦੇ ਵਿੱਚ, ਉਹਦੇ ਬਾਰੇ ਕੀ ਸਰਕਾਰ ਵੱਲੋਂ ਵੀ ਕੋਈ ਮੁਆਵਜ਼ਾ ਦੇਣਾ ਚਾਹੀਦਾ ਇਸ ਲਈ?
ਦੇਖੋ, ਹਾਲੇ ਤਾਂ ਤਕਰੀਬਨ ਬਹੁਤ ਘੱਟ ਚੌਲ ਵੱਢ ਹੋਏ ਨੇ ਤੇ ਪਤਾ ਲੱਗੂਗਾ ਜਦ ਝੋਨਾ ਮੰਡੀ ਦੇ ਵਿੱਚ ਆਊਗਾ ਵੀ ਝੋਨੇ ਦਾ ਨੁਕਸਾਨ ਕਿੰਨਾ ਹੋਇਆ। ਵੈਸੇ ਜਿਹੜਾ ਇਹ ਗੰਢੀ ਰੋਗ ਆ, ਲਾਲ ਗੱਠੀ ਪਈ ਆ, ਇਹ ਕਾਫੀ ਮਾਤਰਾ 'ਚ ਪਈ ਆ, ਖਾਸ ਕਰਕੇ ਜਿੱਥੇ ਰਿਓ ਜ਼ਿਆਦਾ ਪਿਆ, ਆਪਣੇ ਇੱਕ ਯੂਰੀਆ, ਤੇ ਜਿੱਥੇ ਪਾਣੀ ਜ਼ਿਆਦਾ ਖੜਿਆ, ਕਿਉਂਕਿ ਸਾਡੇ ਹੁਣ ਅਸੀਂ ਤਕਰੀਬਨ ਮੇਰੇ 34-35 ਕਿੱਲੇ ਨੇ, ਮੇਰੇ ਇੱਕ ਵੀ ਪਿਆ ਨਹੀਂ ਆ ਕਿ ਅਸੀਂ ਨਾਲ ਦੀ ਨਾਲ ਪਾਣੀ ਕੱਢ ਦਿੰਦੇ ਰਹੇ ਸੀਗੇ। ਤੇ ਪੈਂਦਾ ਹੀ ਪਾਣੀ ਕਰਕੇ ਆ ਜਾਂ ਇਹ ਯਾਦ ਕਰਕੇ। ਫਿਰ ਵੀ ਅਸੀਂ ਸਿਫਾਰਿਸ਼ ਕਰਾਂਗੇ ਮੰਤਰੀ ਸਾਹਿਬ ਨੂੰ, ਸਰਕਾਰ ਨੂੰ ਵੀ ਅਪੀਲ ਵੀ ਕਰਾਂਗੇ ਵੀ ਜੇ ਕਿਸੇ ਕਿਸਾਨ ਦੇ ਗੱਠੀ ਜ਼ਿਆਦਾ ਪਈ ਆ ਜਾਂ ਉਹਦਾ ਕੋਈ ਨੁਕਸਾਨ ਹੋਇਆ, ਫੋਕਾ ਦਾਣਾ ਹੋਇਆ, ਵੀ ਉਹਦੀ ਕੋਸ਼ਿਸ਼ ਕੀਤੀ ਜਾਵੇ, ਉਹਦਾ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ। ਕਿਸ ਤਰ੍ਹਾਂ ਦੇ ਪ੍ਰਬੰਧ ਦੇਖੇ, ਖਰੀਦ ਹੋ ਗਈ ਤੁਹਾਡੀ?
ਪਿਛਲੇ ਸਾਲ ਨਾਲ 20 15 ਤੋਂ 20% ਵੈਸੇ ਹੀ ਘੱਟ ਜਾਂਦਾ,
ਨਹੀਂ, ਅੱਜ ਆਈ ਗਈ ਪਹਿਲੇ ਦਿਨ। ਹਾਂ ਜੀ, ਬੈਠੇ ਤਾਂ ਅਸੀਂ 20 ਤਰੀਕ ਦੇ ਹਾਂ।
20 ਤਰੀਕ ਦੇ ਬੈਠੇ
ਹਾਂ ਜੀ, ਹਾਂ। 15 ਨੂੰ ਇਹਨਾਂ ਨੇ ਐਲਾਨ ਕੀਤਾ ਸੀਗਾ ਤੇ ਅੱਜ 30 ਕਰਤੀ, 20 ਤੋਂ 10 ਦਿਨ, 20 ਤਰੀਕ ਦੇ ਬੈਠੇ ਆ ਇੱਥੇ।
ਉਹ ਘਟ ਗਿਆ।
ਅੱਛਾ, ਤੇ ਖੱਜਲ ਖੁਆਰੀ ਹੋਈ ਜੀ ਇੱਥੇ ਮੰਡੀ 'ਚ?
ਨਹੀਂ, ਖੱਜਲ ਖੁਆਰੀ ਤਾਂ ਕੀ ਹੋਣੀ ਆ, ਲੇਬਰ ਹੈਗੀ ਆ, ਕਰਦੀ ਆ, ਪੱਖੇ ਲੱਗਦੇ ਆ ਅੱਜ।
ਕਿਹਨਾਂ ਨੂੰ ਵੇਚੀ ਹੈ, ਕਿਹੜੇ ਆੜ੍ਹਤੀਏ?
ਸ਼ੇਰੇ ਪੰਜਾਬ ਦੇ।
ਕਿਹੜੀ ਕਿਹੜੀ ਏਜੰਸੀ ਹੈ ਜੀ ਖਰੀਦ ਕਰਨ?
ਇੱਥੇ ਤਿੰਨ ਏਜੰਸੀਆਂ ਨੇ, ਵੇਅਰ ਹਾਊਸ, ਫਨਗ੍ਰੇਨ ਤੇ ਮਾਰਕਫੈੱਡ। ਪ੍ਰਬੰਧ ਪੂਰੇ ਕੀਤੇ ਹੋਏ ਆ, ਪਾਣੀ ਦਾ ਪ੍ਰਬੰਧ ਆ, ਪੱਖਿਆਂ ਦਾ ਪ੍ਰਬੰਧ ਆ, ਬਾਥਰੂਮਾਂ ਦਾ ਸਾਰਾ ਪ੍ਰਬੰਧ ਪੂਰਾ ਮਾਰਕੀਟ ਕਮੇਟੀ ਵਾਲਿਆਂ ਨੇ ਕੀਤਾ ਹੋਇਆ। ਇਸ ਵਕਤ ਸਾਰੇ ਪ੍ਰਬੰਧ ਬਿਲਕੁਲ ਮੁਕੰਮਲ ਆ। ਹੁਣ ਪਹਿਲਾ ਦਿਨ ਅੱਜ ਭਾਅ ਲੱਗਿਆ, ਇਸ ਤੋਂ ਬਾਅਦ ਹੁਣ ਦੇਖਦੇ ਆ, ਪਰਮਾਤਮਾ ਮਿਹਰ ਕਰੂਗਾ।
ਨਹੀਂ, ਅੱਜ ਹੀ ਚੱਕ ਹੋਊ ਜਾਂ ਕਿਸਾਨ ਨੂੰ ਇੱਥੇ ਮੰਜੀ ਡਾਹ ਕੇ ਬਹਿਣਾ ਪਊਗਾ ਜੀ?
ਨਹੀਂ, ਮੰਜੀ ਡਾਹੁਣ ਦੀ ਕੋਈ ਲੋੜ ਨਹੀਂ ਪੈਣੀ, ਮਾਲ ਨਾਲ ਹੁੰਦਾ ਹੀ ਚੱਕ ਹੋਈ ਜਾ ਕਰਨਾ।
ਠੀਕ ਹੈ।
ਹਾਂਜੀ।
ਬਾਈ, ਕੀ ਨਾਮ ਹੈ ਜੀ?
ਦਲਜੀਤ ਸਿੰਘ।
ਹਾਂਜੀ, ਪਹਿਲੀ ਢੇਰੀ ਲੈ ਕੇ ਪਹੁੰਚੇ ਹੋ ਅੱਜ ਇੱਥੇ?
ਪਹਿਲੀ।
ਕਿੰਨੀ ਤਰੀਕ ਦੇ ਆਏ ਹੋ?
ਪਰਸੋਂ ਚੌਥੇ ਦਿਨ ਆਏ।
ਅੱਛਾ, ਤੇ ਖਰੀਦ ਅੱਜ ਸ਼ੁਰੂ ਹੋਈ ਹੈ ਜੀ?
ਅੱਜ ਸ਼ੁਰੂ ਹੋਈ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ?
ਉਹ ਠੀਕ ਆਉਂਗੇ, ਹੁਣ ਭਰੂ 4 ਦਿਨ ਦੇ ਬੈਠੇ ਆ।
ਹਾਂ,
ਰੇਟ ਸਾਰੇ ਪਾਸੇ ਚੱਲਦੀ ਆ ਖਰੀਦ ਇਹ।
ਕੀ ਗੱਲ, ਗਿੱਲਾ ਝੋਨਾ ਸੀਗਾ, ਕੀ ਕਾਰਨ ਕੀ ਸੀ?
ਨਾ, ਸੁੱਕਾ। ਬੋਲੀ ਅੱਜ ਆਈ ਆ।
ਸੁੱਕਾ ਲੈ ਕੇ ਆਏ ਸੀ?
ਸੁੱਕਾ ਦੇਖ ਲਓ ਜਦੋਂ।
ਤੇ ਆੜ੍ਹਤੀਆਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਉੱਥੇ ਠੀਕ ਆ ਵੈਸੇ ਹਫ਼ਤੇ ਦਾ।
ਤੇ ਹੁਣ ਬੋਲੀ ਹੋ ਗਈ ਤੇ ਹੁਣ ਫ੍ਰੀ ਹੋ ਗਏ ਜੀ?
ਹਾਂਜੀ, ਉਹ ਦੇਖਦੇ ਭਰ ਭਰਦੇ, ਅੱਜ ਭਰਦੇ ਆ, ਸਵੇਰੇ ਭਰਨਗੇ।
ਜੀ, ਅੱਜ ਬੈਠਣਾ ਪਊ?
ਲੱਗਦਾ ਇਹ ਬਾਅਦ ਨੂੰ ਤਾਂ ਹੈ ਹੀ ਨਹੀਂ, ਇੱਥੇ ਬੈਠਣਾ ਹੀ ਬੋਝ।